ਗਈ ਆਫਤ, ਹੈਂ? ਤੂੰ ਕੀ ਸਮਝਦੀ? ਤੂੰ ਹੀ ਸਿਆਣੀ ਆ? ਓ ਸ਼ਦੈਣੇ, ਇਹ ਵੀ ਲੱਕੀ ਸ਼ਾਹ ਵਾ। ਆ ਕਿੰਨੇ ਪੈਸੇ ਰੱਖੇ ਆ। ਹੁਣ ਮੈਂ ਮੰਮੀ ਨੂੰ ਦੇਣਾ ਜਾ ਕੇ। ਪਤਾ ਨਹੀਂ ਆ ਕੀ ਪੱਲੇ ਪਾਈ ਆ ਮੇਰੇ। ਮੈਂ ਤੇ ਕਹਿੰਦਾ ਮਾਤਾ ਵੀ ਦੁਖੀ ਆ ਤੇ ਮੈਂ ਵੀ ਦੁਖੀ ਆ। ਚੱਲ ਭਰਾਵਾ, ਦੇ ਦਈਏ ਮਾਤਾ ਨੂੰ। ਮੰਮੀ, ਖੁਸ਼ਖਬਰੀ ਸੁਣਾਵਾਂ?
ਕੀ ਖੁਸ਼ਖਬਰੀ ਵੇ ਭਰਾ?
ਤਨਖਾਹ ਵੱਧ ਗਈ ਤੇਰੇ ਮੁੰਡੇ ਦੀ।
ਸੱਚੀ?
ਹਾਂ, 5000 ਵਧੀ। ਮੈਂ ਸੀਮਾ ਨੂੰ ਕਿਹਾ 2000 ਵਧੀ। ਮੇਰਾ ਵੀ ਦਿਮਾਗ ਉੱਲੂ ਹੀ ਆ, ਐਵੇਂ ਉਹਨੂੰ ਦੱਸਿਆ।
ਮੇਰੇ ਪੁੱਤ ਦੀ ਤਨਖਾਹ ਵੱਧ ਗਈ, ਸ਼ੁਕਰ ਹੈ ਬਾਬਾ ਜੀ ਦਾ।
ਤੇ ਮੰਮੀ, ਆਹ ਪੈਸੇ ਮੈਂ ਪਿਛਲੀ ਜੇਬ 'ਚ ਪਾਏ ਸੀ, ਤੇ ਇਹਦੇ ਹੁਣ ਤੁਸੀਂ ਸਾਰੇ ਖਰਚ ਲਿਓ, ਜਿਹੜੀ ਵੀ ਚੀਜ਼ ਲਿਆਉਣੀ ਨਾ, ਲੈ ਆਇਓ।
ਹਾਏ ਲੱਕੀ, ਚੀਜ਼ ਤੇ ਮੈਂ ਲੈ ਆਵਾਂਗੀ, ਸੀਮਾ ਨੂੰ ਪਤਾ ਲੱਗ ਜਾਣਾ।
ਉਹ ਮੇਰੀ ਗੱਲ ਸੁਣੋ।
ਕਲੇਸ਼ ਕਰੇਗੀ ਤੇਰੇ ਨਾਲ।
ਉਹ ਨਹੀਂ ਕਰਦੀ, ਅੱਗੇ ਕੁੱਤੇ ਖਾਣੀ ਬੜੀ ਕਰਦੀ ਆ, ਹੁਣ ਵੀ ਕਰਵਾ ਕੇ ਆਇਆ ਵਾਂ। ਉਹ ਪਤਾ ਨਹੀਂ ਕਦ ਕਿਹੜੇ ਪਾਗਲ ਨੇ ਮੇਰਾ ਰਿਸ਼ਤਾ ਲਿਆਂਦਾ ਸੀ, ਅਸੀਂ ਵੀ ਹਾਂ ਕਰ ਬੈਠੇ।
ਮੇਰੇ ਭਰਾਵਾ, ਇਹਦੇ 'ਚ ਮੇਰੀ ਹੀ ਗਲਤੀ ਆ, ਮੈਂ ਹੀ ਨੇਰੀ ਚੱਕੀ ਹੋਈ ਸੀ, ਫਿਰ ਵਿਆਹ ਕਰ ਲੈ ਲੱਕੀ, ਵਿਆਹ ਕਰ ਲੈ ਲੱਕੀ, ਵਿਆਹ ਕਰ ਲੈ। ਤੇ ਲੋਕਾਂ ਦੀ ਨੂੰਹਾਂ ਤੇ ਇੰਨੀਆਂ ਸਿਆਣੀਆਂ ਹੁੰਦੀਆਂ ਨੇ, ਚੰਗੀਆਂ ਸੁਣੀ ਦੀਆਂ ਨੇ, ਤੇ ਸਾਡੇ ਕਿਉਂ
ਉਹ ਗਲਤੀ ਮੰਮੀ ਉਹਦੀ ਨਹੀਂ ਆ, ਗਲਤੀ ਸਾਡੀ ਦੋਵਾਂ ਦੀ ਆ। ਅਸੀਂ ਉਹਨੂੰ ਸਿਰ ਤੇ ਚੜਾਇਆ ਵਾ। ਹੁਣ ਇਹ ਲੱਥਣੀ ਨਹੀਂ ਆ, ਇਹ ਜਿੰਨਾ ਮਰਜ਼ੀ ਕਹਿ ਲਾਲਾ, ਪਰ ਮਾਤਾ ਇਹ ਨਹੀਂ ਲੱਥਣੀ। ਹੁਣ ਤੂੰ ਇਹ ਗੱਲ ਕਰੀਂ ਵੀ ਮੈਂ ਪੈਨਸ਼ਨ ਮੈਂ ਲਵਾ ਲਈ ਆ। ਜਿਹੜੇ ਬਾਰ-ਬਾਰ ਰੋਜ਼-ਰੋਜ਼ ਤਾਨੇ ਸੁਣਦੀ ਆ ਨਾ ਇਹਦੇ ਕੋਲ, ਹੁਣ ਇਹਨੂੰ ਇਹੋ ਕਹਿਣਾ ਵੀ ਮੇਰੀ ਪੈਨਸ਼ਨ ਲੱਗ ਗਈ ਆ, ਚੁੱਪ ਕਰਕੇ ਮੈਂ ਤੈਨੂੰ ਪੈਸੇ ਫੜਾ ਦਿਆ ਕਰੂੰਗਾ।
ਤੇ ਫਿਰ ਮੈਂ ਆਪਣੀ ਦਵਾਈ ਦੂਈ ਕਿਵੇਂ ਲਿਆਵਾਂ ਕਰਾਂਗੀ?
ਓਏ ਹੋਏ, ਦਵਾਈ ਦਾ ਖਰਚਾ ਤੇ ਮੈਂ ਆਪਣੀ ਤਨਖਾਹ ਚੋਂ ਕਰੂੰਗਾ। ਇਹਦੇ ਕੱਪੜੇ ਲੀੜੇ ਬਣਾ, ਕੋਈ ਜਿਹੜੀ ਚੀਜ਼ ਲੋੜ ਆ ਦੱਸ। ਮੈਂ ਮਾਂ ਦੀਆਂ ਨਹੀਂ ਰੀਝਾਂ ਪੂਰੀਆਂ ਕਰਨੀਆਂ ਤੇ ਕਿਹਦੀਆਂ ਕਰਨੀਆਂ ਵਾ?
ਮੇਰਾ ਪੁੱਤ ਤੇ ਮੇਰੇ ਰੀਝਾਂ ਸ਼ੁਰੂ ਤੋਂ ਪੂਰੀਆਂ ਕਰਦਾ ਹੈ।
ਮੰਮਾ, ਮੈਂ ਤੁਹਾਨੂੰ ਇੱਕ ਗੱਲ ਕਵਾਂ?
ਆ ਮੈਂ ਚਾਹ ਧਰੀ ਹੋਈ ਤੇਰੇ ਵਾਸਤੇ, ਇੱਧਰ ਹੋ ਜਾ, ਗੈਸ ਨਾ ਲੱਗ ਜੇ ਗਰਮ ਮੇਰੇ
ਕੁਛ ਨਹੀਂ ਹੁੰਦਾ, ਉਹਦੇ ਨਾਲੋਂ ਤੇ ਨਹੀਂ ਨਾ ਗਰਮ ਜ਼ਿਆਦਾ, ਜਿੰਨਾ ਉਹਦਾ ਦਿਮਾਗ ਗਰਮ ਰਹਿੰਦਾ ਵਾ। ਉਹੀ ਨਾ, ਉਹ ਦਿਨ ਡੁੱਬਾ ਜਿੱਦਣ ਘੋੜੀ ਚੜ੍ਹਿਆ ਕੁੱਬਾ, ਇਹਦੇ ਨਾਲ ਤੇ ਮੈਂ ਵਿਆਹ ਹੀ ਨਾ ਕਰਾਉਂਦਾ। ਅੱਛਾ, ਮੇਰੀ ਗੱਲ ਸੁਣ ਮਾਤਾ।
ਹਾਂ।
ਹੁਣ ਇਹ ਦੱਸ ਨਾ ਦਵੀਂ, ਕਿਉਂਕਿ ਤੇਰੇ ਦਿਲ 'ਚ ਕੁਛ ਨਹੀਂ ਹੈਗਾ।
ਨਾ ਨਾ, ਦੱਸਣਾ ਕਾਹਨੂੰ, ਇਹਨੂੰ ਮੈਂ ਡੱਬੇ 'ਚ ਲੁਕਾ ਛੱਡਣੇ ਪੈਸੇ ਨੂੰ। ਹੁਣ ਅਲਮਾਰੀ ਵੇਖ ਲੈਂਦੀ ਆ।
ਡੱਬੇ 'ਚ ਨਾ ਲੁਕਾਈਂ ਮਾਤਾ, ਉਹ ਤੇ ਕਹਿੰਦੀ ਰੋਟੀ ਬਣਾਉਂਦੀ ਆ, ਚਾਹ ਕੋ ਧਰੀ ਆ?
ਉਹ ਤੇਰੇ ਵਾਸਤੇ ਧਰੀ।
ਉਹ ਚਾਹ ਚੂਹ ਛੱਡ ਮਾਤਾ, ਰੋਟੀ, ਭੁੱਖ ਲੱਗੀ ਮੈਨੂੰ।
ਭੁੱਖ ਲੱਗੀ?
ਇਹਨੂੰ ਬੰਦ ਕਰ ਦੇ, ਆਪਾਂ ਨਹੀਂ ਚਾਹ ਪੀਣੀ।
ਕੀ ਖਾਣਾ?
ਫੁਲਕੇ ਬਣਾ ਦੇ ਵਧੀਆ ਜੇ।
ਮੈਂ ਪਰੌਂਠੀਆਂ ਬਣਾ ਦੇਣੀ ਆ।
ਪਰੌਂਠੀਆਂ ਨਹੀਂ।
ਹਾਂ।
ਫੁਲਕੇ।
ਅੱਛਾ।
ਸਬਜ਼ੀ ਕਿਹੜੀ ਬਣਾਈ ਸੱਚ?
ਆਲੂ ਗਾਜਰਾਂ।
ਲੈ, ਮੇਰੀਆਂ ਫੇਵਰੇਟ।
ਹੈ, ਮੈਨੂੰ ਪਤਾ ਸੀ।
ਦੋ ਕੁ ਫੁਲਕੇ ਨਾ ਉਹਦੇ ਵੀ ਲਾ ਦੀਂ।
ਤੁਹਾਨੂੰ ਪਤਾ ਸਗਾਤ ਕਿਸ ਤਰ੍ਹਾਂ ਦੀ ਆ, ਉਹੀ ਨਾ, ਨਾ ਤੁਹਾਨੂੰ ਬੋਲਣ ਦਿੰਦੀ ਤੇ ਨਾ ਮੈਨੂੰ ਬੋਲਣ ਦਿੰਦੀ ਆ।
ਉਹ ਤੇ ਲਾਵਾਂਗੀ ਪੁੱਤਰ। ਨਹੀਂ ਲਾਵਾਂਗੀ।
ਅੱਜ ਜਦੋਂ ਦੀ ਸਾਡੇ ਘਰ ਚਵਲ ਆਈ ਹੈ ਨਾ, ਇਹਨੇ ਸਾਡਾ ਜੀਣਾ ਹਰਾਮ ਕਰਤਾ ਵਾ।
ਚੱਲ ਗਾਲਾਂ ਨਾ ਕੱਢਿਆ ਕਰ ਕੋਈ ਤਾਂ।
ਹਾਂ, ਤੇ ਕੀ ਕਰਾਂ ਫਿਰ ਮੈਂ?
ਇਹ ਕਰਮਾਂ ਦਾ ਲਿਖਿਆ ਲੱਕੀ, ਅਸੀਂ ਉਹਦੇ ਕੋਈ ਮਾੜਾ ਕਿਸੇ ਜਨਮ ਵਿੱਚ ਕੀਤਾ ਹੋਣਾ ਹੀ, ਜਿਹੜੀ ਸਾਨੂੰ ਸਜ਼ਾ ਮਿਲੀ ਆ। ਬਿਨਾਂ ਕਸੂਰ ਤੋਂ ਸਜ਼ਾ ਨਹੀਂ ਉਹ ਮਿਲਦੀ। ਹਾਂ, ਮੈਂ ਕੀਤਾ ਹੋਣਾ ਕੁਛ ਮੈਂ।
ਮਾਤਾ, ਸਾਰਾ ਦਿਨ ਕੰਮ ਲੱਗੀ ਰਹਿੰਦੀ ਆ, ਉਹ ਕਦੀ ਨਾਮ ਵੀ ਜਪ ਲਿਆ ਕਰ, ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰ, ਕਿ ਇੰਨਾ ਟਾਈਮ ਨਹੀਂ ਨਿਕਲਦਾ। ਦੱਸ, ਉਹਦੀਆਂ ਗੱਲਾਂ ਸੁਣਨ ਵਾਸਤੇ ਤੇਰੇ ਕੋਲ ਟਾਈਮ ਹੈਗਾ ਵਾ?
ਟਾਈਮ ਤੇ ਬਤੇਰਾ ਹੈ, ਪਰ ਮੇਰਾ ਪੁੱਤ ਮੈਨੂੰ ਪਿਆਰ ਹੀ ਇੰਨਾ ਕਰਦਾ ਹੈ। ਇੰਨਾ ਆਗਿਆਕਾਰੀ, ਉਹਨੇ ਮੈਨੂੰ ਪੁੱਤਰ ਦੇ ਦਿੱਤਾ।
ਅੱਛਾ, ਮੇਰੀ ਗੱਲ ਸੁਣੋ, ਤੁਸੀਂ ਦੁੱਧ ਦੱਧ ਪੀਂਦੇ ਕਿ ਨਹੀਂ?
ਹਾਂ ਲੱਕੀ, ਕਮਲਾ ਸ਼ਦਾਈ ਹੈ ਤੂੰ? ਦੁੱਧ ਪੀਣਾ ਤੇ ਪਤੀਲੇ ਨੂੰ ਨਿਸ਼ਾਨੀ ਲਾ ਕੇ ਜਾਂਦੀ ਹੈ ਅਗਲੀ।
ਉਹ ਮਾਤਾ, ਤੂੰ ਵੀ ਮੇਰੇ ਵਰਗੂ ਭੋਲੀ ਆ। ਪਤਾ ਕੀ ਕਰਿਆ ਕਰ, ਇੱਕ ਗਲਾਸ ਦੁੱਧ ਪੀ ਕੇ ਨਾ ਤੇ ਇੱਕ ਗਲਾਸ ਪਾਣੀ ਪਾ ਦਿਆ ਕਰ, ਉੱਥੇ ਕੀ ਪਤਾ ਲੱਗਣਾ ਪਾਣੀ ਪਿਆ ਕਿ ਕੀ ਆ।
ਮੇਰਾ ਪੁੱਤ ਕਿੰਨਾ ਚਲਾਕ ਹੋ ਗਿਆ। ਨਹੀਂ, ਮੈਂ ਤਾਂ ਸੋਚਿਆ ਸੀ ਮੇਰਾ ਪੁੱਤ ਉਹੀ ਭੋਲਾ ਜਿਹਾ ਹੈਗਾ, ਤੂੰ ਤੇ ਨਾ ਕੱਪ ਜਾਣਿਆ।
ਮੇਰੀ ਮਾਤਾ ਵੀ ਭੋਲੀ ਆ।
ਨਹੀਂ, ਮੇਰਾ ਬੱਚਾ, ਮੇਰਾ ਪੁੱਤ।
ਮੇਰੀ ਮਾਂ।
ਉਹ ਮੇਰਾ ਲਾਜ, ਮੇਰਾ ਸੋਹਣਾ ਬੇਬੀ।
ਮਾਸੀ ਜੀ, ਤੁਸੀਂ?
ਹਾਂ, ਮੈਂ ਹੀ ਆ ਗਈ ਹਾਂ।
ਲੈ, ਫੋਨ ਨਹੀਂ ਕੀਤਾ?
ਕੋਈ ਨਹੀਂ।
ਪੈਰੀ ਪੈਣਾ ਮਾਸੀ ਜੀ।
ਜਿਉਂਦੇ ਵਸਦੇ।
ਹੈਂ, ਫੋਨ ਕਰ ਦੇਣਾ ਸੀ। ਮੈਨੂੰ ਤੇ ਕਿੰਨੇ ਦਿਨ ਦੀ ਮੈਂ ਮੰਮੀ ਨੂੰ ਕਹਿਣੀ ਆ, ਮਾਸੀ ਨੂੰ ਕਹੋ ਵੀ ਆ ਜਾਣ। ਮੰਮਾ, ਤੁਸੀਂ ਕੀਤਾ ਹੀ ਫੋਨ? ਹੈਂ?
ਠੀਕ ਆ, ਬਹੁਤ ਵਧੀਆ।
ਕੀ ਕਰਦੇ ਪਏ, ਕੰਮ ਲੱਗੇ ਹੋਏ?
ਕੁਛ ਵੀ ਨਹੀਂ।
ਆ ਟੇਬਲ
ਕੰਮ ਕੀ, ਇਹ ਬਹਿੰਦੇ ਨਹੀਂ ਜੇ। ਮੈਂ ਬੜੀ ਵਾਰੀ ਇਹਨਾਂ ਨੂੰ ਕਿਹਾ ਵਾ, ਉਧਰੋਂ ਆਉਂਦੇ ਜੇ ਤੇ ਆਹ ਖਲਾਰਾ ਚੁੱਕ ਲਾ। ਮੈਂ ਤੇ ਸਵੇਰ ਦੀ ਖੱਪ ਗਈ ਆ ਰਸੋਈ 'ਚ। ਮੈਂ ਨਾ ਬਸ ਚੁੱਕਣ ਹੀ ਲੱਗੀ ਸਾਂ ਖਲਾਰਾ ਤੇ ਇਹ ਕਹਿੰਦੇ ਤੂੰ ਬਹਿ, ਸਾਹ ਲੈ ਤੇ ਮੈਂ ਕਰਨੀ।
ਚਲ ਬਹਿ।
ਚੱਲ ਭੈਣ, ਬਹਿਣ ਵੀ ਤੇ ਦੇ।
ਹਾਏ ਹਾਏ।
ਤੂੰ ਤੇ ਨੋ ਸਟਾਪ ਵਕਨ ਬੋਲੀ ਜਾਂਦੀ, ਬੋਲੀ ਜਾਂਦੀ ਆ।
ਪਾਣੀ ਲਿਆਵਾਂ ਨਾ ਤੁਹਾਡੇ ਵਾਸਤੇ?
ਨਹੀਂ, ਸੋਚ ਲੈ, ਜੇ ਲੈਣਾ ਤੇ ਲੈ, ਨਹੀਂ ਲੈਣਾ ਤੇ ਰਹਿਣ ਦੇ।
ਸੋਚਣਾ।
ਮੈਂ ਲਿਆਨੀ ਆ, ਮੈਂ ਲਿਆਨੀ ਆ ਪਾਣੀ।
ਮੰਮਾ, ਤੁਹਾਡੀ ਭੈਣ ਆਈ ਹੈ।
ਬੈਠੋ, ਬੈਠੋ ਦੀਦੀ, ਬੈਠੋ।
ਪਾਣੀ ਕਰ ਲਈ ਲਿਆਉਣਾ ਵਾ? ਮੈਂ ਪਾਣੀ ਲਿਆਉਣੀ ਆ, ਨਾਲੇ ਦੁੱਧ ਚ ਪੱਤੀ ਪਾ ਕੇ ਮਾਸੀ ਨੂੰ ਪਿਆਉਣੀ ਆ।
ਨਹੀਂ, ਮੈਂ ਦੁੱਧ ਚ ਪੱਤੀ ਨਹੀਂ ਪੀਣੀ, ਗਰਮੀ ਬਹੁਤ, ਪਰ ਪਾਣੀ ਹੀ ਪਿਲਾ ਦੇ ਤੂੰ।
ਮਾਸੀ ਜੀ, ਸਾਰਾ ਡੱਬਾ ਖਾਲੀ ਕਰ ਦਿੱਤਾ ਜੇ ਮੰਮਾ ਨੇ।
ਤੂੰ ਖਾਧਾ?
ਮੈਂ ਥੋੜੀ ਖਾਧਾ ਵਾ, ਇਹਨਾਂ ਨੂੰ ਭੁਜੀਆ ਬੜਾ ਪਸੰਦ ਆ। ਮੈਂ ਹਰੇਕ ਤਰ੍ਹਾਂ ਦਾ ਭੁਜੀਆ ਲਿਆ ਕੇ ਰੱਖਿਆ ਵਾ। ਮੈਂ ਕਹਿੰਨੀ ਆ ਡੱਬਾ ਖਤਮ ਨਾ ਹੋਣ ਦਿਆ ਕਰੋ, ਭਰ ਦਿਆ ਕਰੋ। ਕਿੱਥੇ ਰੱਖਿਆ ਸੀ? ਮੈਂ ਲਫਾਫਾ ਰੱਖਿਆ ਸੀ। ਆ ਵੇਖੋ। ਮੰਮਾ, ਸਵੇਰੇ ਮੈਂ ਤੁਹਾਨੂੰ ਫੜਾ ਕੇ ਗਈ ਸਾਂ, ਜਿਹੜਾ ਪਸੰਦ ਹੈ ਪਾ ਲਓ। ਤੁਸੀਂ ਤੇ ਪਾਇਆ ਹੀ ਨਹੀਂ ਆ। ਦੱਸੋ ਹੁਣ ਮੈਨੂੰ ਕਿਹੜਾ ਪਾਉਣਾ? ਥੋੜਾ ਜਿਹਾ ਨਾ ਆਪਣੇ ਵੱਲ ਵੀ ਧਿਆਨ ਰੱਖਿਆ ਕਰੋ। ਆ ਫੜੋ, ਪਾਓ, ਕਿਹੜਾ ਪਾਉਣਾ ਜੀ? ਪਾ ਲਓ ਮੰਮਾ, ਜਿਹੜਾ ਪਾਉਣਾ ਵਾ।
ਪਹਿਲੋਂ ਮੈਂ ਚਾਹ ਬਣਾ ਕੇ ਲਿਆਉਣੀ ਆ ਮਾਸੀ ਦੀ, ਦੁੱਧ ਚ ਪੱਤੀ ਪਾ ਕੇ ਲਿਆਉਣੀ ਆ। ਮਾਸੀ ਜੀ, ਕੌਫੀ ਤੇ ਨਹੀਂ ਪੀਣੀ ਤੁਸੀਂ?
ਨਹੀਂ ਨਹੀਂ, ਮੈਂ ਕੌਫੀ ਨਹੀਂ ਪੀਣੀ।
ਠੀਕ ਹੈ, ਮੈਂ ਲੈ ਕੇ ਆਈ। ਤੇ ਨਾਲ ਕੀ ਮੰਗਾਵਾਂ? ਸਮੋਸੇ ਖਾ ਲੈਂਦੇ ਜੇ ਨਾ?
ਨਹੀਂ, ਤੂੰ ਇੰਨੇ ਤਰ੍ਹਾਂ ਦਾ ਭੁਜੀਆ ਸਜਾਤਾ ਵਾ।
ਭੁਜੀਆ ਛੱਡੋ, ਭੁਜੀਆ ਤੇ ਬਸ ਮਾੜਾ ਮੋਟਾ ਭੁੱਖ ਲੱਗ ਗਈ ਤੇ ਖਾ ਲਿਆ। ਸਮੋਸੇ ਤੇ ਗੁਲਾਬ ਜਾਮਨ ਮੰਗਾਉਣੀ ਆ। ਗਰਮ ਗਰਮ ਪਸੰਦ ਹੈ ਨਾ ਤੁਹਾਨੂੰ?
ਨਹੀਂ ਨਹੀਂ, ਮੈਂ ਨਹੀਂ ਕੁਝ ਖਾਣਾ ਪੁੱਤਰ।
ਮੈਂ ਫੋਨ ਉਸੇ ਵੇਲੇ ਆ ਜਾਣੇ ਆ।
ਸੀਮਾ, ਨਹੀਂ ਨਹੀਂ। ਉਹ ਕੋਈ ਗੱਲ ਨਹੀਂ, ਫੋਨ ਦੀ ਕੋਈ ਗੱਲ ਨਹੀਂ, ਮੈਂ ਤੇ ਵੈਸੇ ਇੱਧਰੋਂ ਲੰਘਦੀ ਲੰਘਦੀ ਮੈਂ ਆ ਗਈ, ਮੈਂ ਚਲ ਭੈਣ ਵੱਲ ਹੋ ਚੱਲੀ ਆ।
ਵਧੀਆ ਕੀਤਾ ਮਾਸੀ ਜੀ।
ਆਵਾਂਗੀ, 2-3 ਦਿਨ ਰਹਿਣ ਆਵਾਂਗੀ ਤੁਹਾਡੇ ਕੋਲ ਮੈਂ।
ਅੱਜ ਮੈਂ ਜਾਣ ਹੀ ਨਹੀਂ ਦੇਣਾ ਤੁਹਾਨੂੰ।
ਨਹੀਂ, ਅੱਜ ਮੈਂ ਜਾਣਾ, ਮੈਨੂੰ ਥੋੜਾ ਕੰਮ ਹੈਗਾ, ਮੇਰੇ ਬੜਾ ਦਿਲ ਕਰਦਾ ਪਿਆ ਆਪਣੀ ਭੈਣ ਨੂੰ ਮਿਲਣ ਤੇ।
ਅੱਜ ਹੀ ਰੱਖ ਲੈਣਾ ਮੈਂ ਤੁਹਾਨੂੰ।
ਤੇ ਰਾਤੀ ਮੈਨੂੰ ਸੁਪਨਾ ਵੀ ਬੜਾ ਮੇਰੀ ਭੈਣ ਦਾ ਨਾ ਇਹੋ ਜਿਹਾ ਆਇਆ।
ਨਹੀਂ ਨਹੀਂ, ਭੈਣ ਤੁਹਾਡੀ ਤੇ ਬਹੁਤ ਵਧੀਆ ਵਾ, ਠੀਕ ਠਾਕ। ਸੁਪਨਾ ਕਾਹਦਾ ਮਾੜਾ ਆਇਆ? ਚੰਗੇ ਭਲੇ ਤੇ ਹੈਗੇ ਮੰਮਾ, ਹਨਾ ਮੰਮਾ? ਠੀਕ ਹੋ ਨਾ ਤੁਸੀਂ? ਮੈਂ ਕੱਲ ਹੀ ਇਹਨਾਂ ਨੂੰ ਨਾ ਤਾਕਤ ਦੇ ਨਾ ਟੀਕੇ ਲਵਾ ਕੇ ਲਿਆਂਦੇ ਆ। ਮੈਂ ਕਿਹਾ ਐਂ ਢਿੱਲੇ ਜੇ ਨਹੀਂ ਹੋਣਾ, ਵਧੀਆ ਰਹਿਣਾ ਵਾ।
ਇਹਦਾ ਮਤਲਬ ਮੇਰੀ ਭੈਣ ਬਿਮਾਰ ਹੈ ਤੇ ਤਾਕਤ ਦੇ ਟੀਕੇ ਲਵਾਏ ਆ ਨਾ ਤੁਸੀਂ।
ਮਾੜਾ ਮੋਟਾ ਨਾ ਵੀਕਨੈਸ ਮਹਿਸੂਸ ਕਰਦੇ ਸੀ। ਮੈਂ ਕਿਹਾ ਤੁਸੀਂ ਕੱਲ ਹੀ ਕਰਦੇ ਜੇ, ਘਬਰਾਉਂਦੇ ਜੇ। ਮੈਂ ਕੱਲ ਹੀ ਇਹਨਾਂ ਨੂੰ ਲੈ ਕੇ ਗਈ ਹਸਪੀਟਲ।
ਸੀਮਾ, ਚਾਹ ਬਣਾ ਲਿਆ ਪਹਿਲਾਂ।
ਚਾਹ ਮੈਂ ਬਣਾਉਣੀ ਆ ਮੰਮਾ। ਤੇ ਠੀਕ ਹੋ ਨਾ?
ਹਾਂ ਹਾਂ ਹਾਂ, ਮੈਂ
ਉਹ ਜਿਹੜੀ ਤੁਹਾਨੂੰ ਮੈਂ ਸਵੇਰੇ ਦਿੱਤਾ ਸੀ ਦੁੱਧ ਨਾਲ ਕੈਪਸੂਲ, ਘਬਰਾਹਟ ਤੇ ਨਹੀਂ ਹੋਈ?
ਕਿਹੜਾ? ਅੱਛਾ।
ਉਹ ਸਵੇਰੇ ਦਿੱਤਾ ਸੀ ਨਾ?
ਹਾਂ, ਨਹੀਂ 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 ਨਹੀਂ।
ਠੀਕ ਰਿਹਾ ਨਾ?
ਹਾਂ, ਠੀਕ ਰਿਹਾ।
ਹੁਣ ਦੂਸਰਾ ਸ਼ਾਮ ਨੂੰ ਖਾਣਾ ਜੇ। ਜੇ ਮੈਨੂੰ ਯਾਦ ਭੁੱਲ ਜੇ ਨਾ ਤੇ ਮੈਨੂੰ ਆਵਾਜ਼ ਦੇ ਦੇਣਾ, ਮੈਂ ਦੁੱਧ ਗਰਮ ਕਰਕੇ ਤੁਹਾਡੇ ਕਮਰੇ 'ਚ ਰੱਖ ਦਾਂਗੀ।
ਠੀਕ।
ਮੈਂ ਚਾਹ ਬਣਾ ਕੇ ਲਿਆਉਣੀ ਆ।
ਠੀਕ।
ਬੈਠੋ ਮਾਸੀ ਤੁਸੀਂ।
ਬੈਠੀ। ਹੋਰ ਤੂੰ ਸੁਣਾ, ਹੋਰ ਸੁਣਾ ਤੂੰ।
ਮੈਂ ਠੀਕ, ਤੁਸੀਂ ਠੀਕ ਹੋ ਨਾ?
ਹਾਂ, ਮੈਂ ਠੀਕ ਹਾਂ, ਬਿਲਕੁਲ, ਬਹੁਤ ਵਧੀਆ।
ਸੱਚਮੁੱਚ ਦੀਦੀ ਤੁਹਾਡੀ ਸੇਵਾ ਕਰਦੀ ਹੈ ਨਾ?
ਹੋਰ ਕੀ, ਆ ਵੇਖ, 36 ਤਰੀਕੇ ਦੇ ਭੁੱਜੇ ਤੇ ਉਹਨੇ ਮੇਰੇ ਵਾਸਤੇ ਰੱਖੇ ਹੋਏ ਨੇ।
ਨਹੀਂ।
ਆ ਸਾਰੇ ਮੈਂ ਹੀ ਤੇ ਖਾਨੀ ਆ। ਕਦੀ ਉਹ ਪੈਕਟ ਖਾ ਲੈਨੀ ਆ, ਕਦੀ ਉਹ ਖਾ ਲੈਨੀ ਆ, ਕਦੀ ਉਹ ਖਾ ਲੈਨੀ, ਜਿਹੜਾ ਦਿਲ ਕਰਦਾ ਖੋਲ ਲੈਨੀ ਆ।
ਨਹੀਂ ਦੀਦੀ, ਜਿੱਥੋਂ ਤੱਕ ਮੈਂ ਤੁਹਾਨੂੰ ਜਾਣਦੀ ਆ ਨਾ, ਤੁਸੀਂ ਇੰਨਾ ਭੁਜੀਆ ਨਹੀਂ ਖਾਂਦੇ।
ਹਾਏ ਹਾਏ।
ਭੁਜੀਆ ਛੱਡੋ, ਕੋਈ ਡਰਾਈ ਫਰੂਟ ਵਗੈਰਾ ਵੀ ਖਾਂਦੇ ਜਾਂ ਨਹੀਂ ਖਾਂਦੇ?
ਹੋਰ ਕੀ, ਆ ਵੇਖ ਮੇਰੀ ਅਲਮਾਰੀ 'ਚ, ਮੈਂ ਕਹਿੰਦੀ ਹਾਂ ਸਰਦੀ ਵੀ ਵੇਖ ਲੈ ਤੁਰ ਗਈ ਆ, ਪਰ ਅੱਜ ਤੱਕ ਕਾਜੂ ਬਦਾਮ ਪਏ ਨਹੀਂ ਮੇਰੇ ਖਾਣ ਵਾਲੇ।
ਚਲੋ ਮੈਂ ਕੀ ਦੇਖਣਾ, ਮੈਨੂੰ ਤੁਹਾਡੇ ਤੇ ਵਿਸ਼ਵਾਸ, ਪਰ ਮੈਨੂੰ ਲੱਗਦਾ ਨਹੀਂ ਜਿਸ ਹਿਸਾਬ ਨਾਲ ਬੋਲਦੀ ਨਾ, ਨੋਨ ਸਟਾਪ ਵਕਣ ਵੇਖ ਲੋ ਬੋਲੀ ਜਾਂਦੀ, ਬੋਲੀ ਜਾਂਦੀ ਹੈ, ਪਰ ਮੈਨੂੰ ਲੱਗਦਾ ਤੁਸੀਂ ਪਰੇਸ਼ਾਨ ਜੇ।
ਓਏ ਹੋਏ, ਤੂੰ ਪਾਗਲ ਹੈ ਮੰਜੂ? ਤੂੰ ਬੜੇ ਦਿਨਾਂ ਬਾਅਦ ਮਿਲੀ ਤਾਂ ਤੈਨੂੰ ਲੱਗਦਾ ਪਿਆ ਹੈ, ਕਮਲੀਏ।
ਨਹੀਂ, ਮੈਨੂੰ ਨਾ।
ਤੂੰ ਪਾਗਲ ਹੈ? ਕੁਛ ਨਹੀਂ ਹੈਗਾ ਮੈਨੂੰ।
ਚਲੋ ਨਾ ਹੀ ਹੋਵੇ।
ਤੂੰ ਮੈਨੂੰ ਇੰਨੇ ਦਿਨਾਂ ਬਾਅਦ ਮਿਲੀ ਹੈ ਨਾ, ਤਾਂ ਕਰਕੇ।
ਨਹੀਂ, ਨਾ ਹੀ ਤੁਹਾਨੂੰ ਕੁਛ ਹੋਵੇ, ਵੱਡੀਆਂ ਭੈਣਾਂ ਵੀ ਮਾਵਾਂ ਬਰਾਬਰ ਹੀ ਹੁੰਦੀਆਂ ਵਾ। ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਹੈ ਨਾ, ਤੁਸੀਂ ਦੱਸੋ।
ਓਏ ਹੋਏ।
ਪਰ ਇਹਦੀ ਜ਼ੁਬਾਨ ਮੈਨੂੰ ਬਹੁਤ ਜ਼ਿਆਦਾ ਲੱਗਦੀ ਪਈ।
ਛੱਡ ਤੂੰ, ਚਾਹ ਪੀ, ਭੁਜੀਆ ਦੱਸ ਕਿਹੜਾ ਖੋਲਾਂ ਈ?
ਨਹੀਂ, ਮੈਂ ਨਹੀਂ ਕੋਈ ਖਾਣਾ। ਮੈਂ ਆਵਾਂਗੀ ਪਰਸੋਂ, ਮੈਂ ਫੇਰ ਆਵਾਂਗੀ ਤੁਹਾਡੇ ਕੋਲ, ਫਿਰ ਮੈਂ 2 ਦਿਨ ਲਾ ਕੇ ਜਾਵਾਂਗੀ ਤੁਹਾਡੇ ਕੋਲ।
ਠੀਕ ਆ।
ਕੋਈ ਵੀ ਗੱਲ ਹੋਏ ਨਾ, ਤੁਸੀਂ ਮੈਨੂੰ ਜ਼ਰੂਰ ਦੱਸਣਾ।
ਹੋਏ ਹੋਏ, ਤੂੰ ਪਾਗਲ ਹੈ।
ਲੱਕੀ ਲੱਕੀ ਠੀਕ ਹੈ ਨਾ?
ਟੈਨਸ਼ਨ ਲਈ ਜਾਨੀ। ਹਾਏ ਹਾਏ, ਲੱਕੀ ਵਧੀਆ ਈ। ਤੈਨੂੰ ਮੈਂ ਇੱਕ ਖੁਸ਼ਖਬਰੀ ਦੱਸਾਂ?
ਹਾਂਜੀ।
ਲੱਕੀ ਦੀ ਤਨਖਾਹ ਵੱਧ ਗਈ ਆ।
ਚੱਲ ਵਧੀਆ ਸਗੋਂ।
ਉਹ ਵੀ 5000।
ਚਲ ਵਧੀਆ, ਭੈਣਾਂ ਦੀਆਂ ਉਹ ਮਾਸੀ ਵੀ ਭੈਣਾਂ ਵਕਣ ਹੀ ਹੁੰਦੀ ਹੈ।
ਮੇਰੀ ਗੱਲ ਸੁਣ, ਸੀਮਾ ਅੱਗੇ ਗੱਲ ਨਾ ਕਰੀਂ।
ਹਾਏ ਦੀਦੀ।
ਆਹੋ।
ਤੁਸੀਂ ਆਪ ਸਿਆਣੇ ਬਣੋ, ਮੈਂ ਨੂੰਹਾਂ ਧੀਆਂ ਨਾਲ ਗੱਲ ਕਰਾਂਗੀ? ਉਹ ਵੀ ਭੈਣ ਦੀ ਗੱਲ ਕਰਾਂਗੀ?
ਮੇਰੀ ਮੂੰਹੋਂ ਨਿਕਲ ਜਾਂਦੀ, ਲੱਕੀ ਨੇ ਕਿਹਾ ਕਿਸੇ ਨੂੰ ਦੱਸਣਾ ਨਹੀਂਗਾ।
ਮੈਂ ਕਹਿੰਨੀ ਮੈਂ ਆਪਣੇ ਘਰ 'ਚ ਵੀ ਕਿਸੇ ਨੂੰ ਨਹੀਂ ਦੱਸਾਂਗੀ।
ਬਸ, ਬਸ, ਬਸ।
ਤੇ ਨਾਲੇ ਮੈਂ ਲੱਕੀ ਮੇਰਾ ਪੁੱਤਰ ਹੈ, ਜਿਹੋ ਜਿਹਾ ਮੇਰਾ ਸਾਹਿਲ, ਉਹੋ ਜਿਹਾ ਮੇਰਾ ਲੱਕੀ। ਤੇ ਨਾਲੇ ਮੈਂ ਗੱਲ ਕਰਦੀ ਸੋਭਾ ਦਿੰਦੀ ਮੈਨੂੰ? ਤੇ ਨਾਲੇ ਮੈਂ ਕਿਉਂ ਨੂੰਹ ਨਾਲ ਗੱਲ ਕਰਾਂਗੀ? ਤੁਸੀਂ ਮੈਨੂੰ ਪੱਲਾ ਜੋ ਨੂੰਹ ਹੈ, ਪਰ ਫੇਰ ਵੀ।
ਵਧੀਆ।
ਆਵਾਂਗੀ ਮੈਂ ਪਰਸੋਂ ਚੌਥ।
ਰਹਿਣ ਆ ਜੀਂ।
ਰਹਿਣ ਹੀ ਆਵਾਂਗੀ ਦੋ ਹਾਂ।
ਦੋ ਤਿੰਨ ਦਿਨ ਰਹਿਣ ਆਵੀਂ। ਇਸੇ ਬਹਾਨੇ ਚੱਲ ਮੇਰਾ ਜੀ ਲੱਗ ਜੂਗਾ, ਹੋਰ
ਕੋਈ ਗੱਲ ਨਹੀਂ। ਤੁਹਾਨੂੰ ਕੁਛ ਚਾਹੀਦਾ ਤੇ ਮੈਨੂੰ ਦੱਸੋ, ਮੈਂ ਰਸਤੇ 'ਚ ਲੈਂਦੀ ਆਵਾਂਗੀ।
ਹਾਏ, ਮੈਨੂੰ ਕੁਛ ਨਹੀਂ ਚਾਹੀਦਾ, ਸ਼ਦੈਣ ਜਿਹੀ।
ਤੁਸੀਂ ਨਾ ਬਹੁਤੀ ਗੱਲ ਹੈ ਨਾ, ਰਸੋਈ 'ਚ ਜਾ ਕੇ ਨਾ ਆਪਣੀ ਮਨਪਸੰਦ ਦੀ ਚੀਜ਼ ਬਣਾ ਲਿਆ ਕਰੋ, ਕਿਸੇ ਦੇ ਤੱਕਿਆ ਨਾ ਕਰੋ ਹੱਥਾਂ ਵੱਲ।
ਵੇਖ ਆ ਮੈਂ ਸਵੇ ਹਾਂ ਸੀਮਾ।
ਜੀ। ਕੁਛ ਹੋਰ ਮੰਗਾਣਾ ਨਾਲ? ਦੋ ਚੀਜ਼ਾਂ ਬਹੁਤ ਆ?
ਬੜੀਆਂ, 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 ਬੜੀਆਂ ਨੇ।
ਨਹੀਂ, ਜੇ ਕਹਿੰਦੇ ਹੋ ਸੈਂਡਵਿਚ ਵਗੈਰਾ ਮੰਗਾ ਲੈਣੀ ਆ।
ਨਹੀਂ, ਨਹੀਂ ਪੁੱਤਰ, ਰਹਿਣ ਦੇ।
ਚਲ ਕੋਈ ਨਹੀਂ, ਚਾਹ ਪੀਓ, ਬਾਅਦ ਚ ਨਾ ਮਾਸੀ ਨੂੰ ਠੰਡੀ ਜਿਹੀ ਰਸ ਮਲਾਈ ਖਵਾਉਣੀ ਆ।
ਚਲ, ਚਾਹ ਦੇ ਨਾਲ ਹੀ ਨਾ ਲੈ ਆਵੀਂ ਰਸ ਮਲਾਈ।
ਆਹੋ, ਜਿਹੜੇ ਦੰਦ ਮਾਸੀ ਦੇ ਦੋ ਦੰਦ ਆ ਨਾ, ਉਹ ਵੀ ਝੜ ਜਾਣ। ਅੱਜ ਕੱਲ੍ਹ ਤੇ ਨੂੰਹਾਂ ਹੀ ਐ ਕੁਝ ਚਾਹੁੰਦੀਆਂ ਨੇ।
ਮੇਰੀ ਭੈਣ ਐਡੀ ਸੋਹਣੀ ਹੈ, ਦੰਦ ਕਿਉਂ ਝੜਨ?
ਚਲੋ
ਹੈਂ? ਮੇਰੇ ਪੁੱਤ ਦੇ ਦੰਦ ਕਿਉਂ ਝੜਨ?
ਚਲੋ ਕੋਈ ਗੱਲ ਨਹੀਂ, ਤੁਸੀਂ ਵੇਖੋ।
ਹਾਏ ਭੈਣ ਜੀ, ਫਟਾਫਟ ਆ ਜਾਓ, ਇਹ ਨਾ ਹੋਵੇ ਸੀਮਾ ਆ ਜੇ ਤੇ ਹੋਰ ਮੇਰੇ ਮਗਰ ਪੈ ਜਾਏਗੀ। ਮੇਰਾ ਤੇ ਹਾਲ ਉਹਨੇ ਮਾੜਾ ਕਰਨਾ ਹੀ ਕਰਨਾ, ਨਾਲ ਉਹਨੇ ਲੱਕੀ ਦਾ ਕਰ ਛੱਡਣਾ। ਪਤਾ ਨਹੀਂ ਇੰਨੀ ਦੇਰ ਕਿਉਂ ਪਏ ਲਾਂਦੇ ਨੇ। ਆ ਜਾਓ ਭੈਣ ਜੀ, ਆ ਜਾਓ ਭੈਣ ਜੀ, ਆ ਜਾਓ, ਆ ਜਾਓ।
ਕੀ ਹਾਲ ਹੈ?
ਠੀਕ ਠਾਕ, ਮੈਂ ਤੁਹਾਡੀ ਹੀ ਇੰਤਜ਼ਾਰ ਪਈ ਕਰਦੀ ਸਾਂ।
ਠੀਕ ਠਾਕ ਹੋ?
ਅੱਛਾ। ਵੀ ਅਜੇ ਤੱਕ ਆਏ ਨਹੀਂ ਹੈਗੇ।
ਇਹੋ ਜਿਹੀ ਕਿਹੜੀ ਗੱਲ ਹੋ ਗਈ ਹੈ? ਕਿਹੜਾ ਕੰਮ ਪੈ ਗਿਆ ਤੂੰ ਮੈਨੂੰ ਸੱਦ ਲਿਆ? ਆਪ ਆ ਜਾਂਦੇ ਤੁਸੀਂ।
ਮਿਲਣ ਨੂੰ ਜੀ ਕੀਤਾ, ਮੈਂ ਕਿਹਾ ਚੱਲ ਦੋ ਘੜੀਆਂ, ਮੈਂ ਕਿਹਾ ਚੱਲ ਗੱਲਬਾਤ ਹੀ ਕਰ ਲਾਂ ਕੋਈ।
ਹਾਂ, ਚਲੋ ਕੋਈ ਨਹੀਂ।
ਚੱਲ, ਆ ਬਹਿ ਜਾਓ, ਆ ਜਾਓ।
ਦੁੱਖ ਸੁੱਖ ਭੈਣ ਭਰਾਵਾਂ ਨਾਲ ਹੀ ਕਰੀਦਾ।
ਬਹਿ ਜਾਓ, ਬਹਿ ਜਾਓ।
ਹਾਂ।
ਬਹਿ ਜਾਓ।
ਬੈਠੋ ਤੁਸੀਂ ਵੀ। ਹਾਂਜੀ। ਤੇ ਬਾਹਰ ਬੈਠੇ ਕੀ ਗੱਲ, ਅੰਦਰ ਕਿਉਂ ਨਹੀਂ ਬੈਠੇ?
ਮੈਂ ਕਿਹਾ ਥੋੜ੍ਹੀ ਨਾ ਤਾਜ਼ੀ ਹਵਾ, ਜਰਾ ਤਾਜ਼ੀ ਹਵਾ ਵਿੱਚ ਬਵਾਂ, ਥੋੜ੍ਹਾ ਜਿਹਾ ਚੰਗਾ ਲੱਗੇਗਾ।
ਨਹੀਂ, ਉਹ ਤੇ ਹੈ ਹੀ ਹੈ, ਹਵਾ ਤੇ ਬੜੀ ਸੋਹਣੀ ਚੱਲਦੀ ਪਈ ਹੈ।
ਅੱਛਾ, ਮੇਰੀ ਇੱਕ ਗੱਲ ਸੁਣੋ।
ਹਾਂ।
ਆਹ ਥੋੜ੍ਹੇ ਪੈਸੇ ਫੜੋ, ਇਹਨੂੰ ਲੁਕਾ ਲਓ ਤੇ ਸਾਂਭ ਕੇ ਰੱਖਿਓ ਆਪਣੇ ਕੋਲ।
ਅੱਛਾ, ਤੇ ਮੈਨੂੰ ਕਿਉਂ ਫੜਾਏ ਆ?
ਕੀ ਗੱਲ? ਤੁਸੀਂ ਮੇਰੀ ਇੰਨੀ ਕੁ ਅਮਾਨਤ ਨਹੀਂ ਸਾਂਭ ਸਕਦੇ?
ਨਹੀਂ, ਮੈਂ ਸਾਂਭ ਸਕਨੀ, ਪਰ ਤੇਰਾ ਤੇ ਐਡਾ ਵੱਡਾ ਘਰ ਹੈ। ਵੇਖ, ਇੱਧਰ ਵੀ ਜਗ੍ਹਾ, ਉੱਧਰ ਵੀ ਜਗ੍ਹਾ, ਤੂੰ ਕਿਧਰੇ ਵੀ ਰੱਖ ਸਕਨੀ ਘਰ 'ਚ।